ਇਕੱਲੇ ਤੁਹਾਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਲੜ ਰਹੇ ਹੋ ਤੁਸੀਂ। ਪਰ ਉਹਦੇ 'ਚ ਬੇਨਤੀ ਸਾਡੀ ਹੱਥ ਜੋੜ ਕੇ ਸਿਰਫ ਇੰਨੀ ਕੁ ਹੈ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿਹਤ ਠੀਕ ਰਹੂਗੀ, ਜੇ ਲੀਡਰ ਹੋਊਗਾ।
ਲੀਡਰ ਰਹੂਗਾ,
ਸਾਡੀ ਸਿਰਫ ਬੇਨਤੀ ਇੰਨੀ ਹੈ ਵੀ ਸੰਘਰਸ਼, ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ, ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ, ਉਦੋਂ ਵੀ ਚਲੋ ਸਰਕਾਰ ਨੇ, ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ, ਮੀਟਿੰਗਾਂ ਹੋਈਆਂ, ਠੀਕ ਹੈ ਨਾ? ਠੀਕ ਹੈ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਹੈਗੀ, ਪਰ ਫਿਰ ਵੀ ਸਿਹਤ ਦੇ ਧਿਆਨ ਰੱਖਣਾ ਨਾ ਜੀ। ਹੁਣ ਜੇ ਇੰਨੇ ਦਿਨ ਹੋ ਗਏ, ਹੋਰ ਕੁਝ ਨਹੀਂ, ਚਲੋ ਅਸੀਂ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅਨਸ਼ਨ ਹੈ, ਮਰਨ ਵਰਤ ਹੈ, ਤੁਸੀਂ ਉਹ ਛੱਡੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਐਟਲੀਸਟ ਸਿਹਤ ਲਈ ਜਿੰਨਾ ਕੁ ਜ਼ਰੂਰੀ ਹੈ, ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਕੁਛ ਤਾਂ ਅੰਦਰ ਜਾਵੇ ਨਾ ਜੀ। ਉਹ ਬੇਨਤੀ ਕਰਨਾ ਹੈ।
ਇੱਥੇ ਹੀ ਕਰ ਦਿੰਦੇ ਹਾਂ ਜੀ ਅਸੀਂ।
ਇੱਥੇ ਹੀ ਸਾਰਾ ਇੰਤਜ਼ਾਮ ਆ ਐਗਰੀਕਲਚਰ ਮੰਤਰੀ ਜੀ ਨੇ, ਠੀਕ ਹੈ ਜੀ, ਇਹ ਲੱਗੇ ਹੋਏ ਨੇ, ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਏ ਆ, ਠੀਕ ਹੈ ਜੀ।
ਮੈਂ ਤਾਂ ਤੁਹਾਡੇ ਨਾਲ ਹੀ ਹਾਂ ਜੀ ਸ਼ੁਰੂ ਤੋਂ।
ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲੇ, ਧਾਲੀਵਾਲ ਸਾਹਿਬ ਹੋਣੀ, ਸ਼ੈਰੀ ਜੀ ਹੋਣੀ, ਸਾਰੇ ਮੰਤਰੀ ਆਏ ਨੇ, ਸਾਰੀ ਪਾਰਟੀ ਆਈ ਹੈ। ਆਹੀ ਬੇਨਤੀ ਹੈ ਜੀ, ਦੇਖੋ ਸਿਹਤ ਸੰਘਰਸ਼ 1000% ਸਹੀ ਹੈ, ਨਾਲ ਆ ਤੁਹਾਡੇ, ਅੜਾਂਗੇ, ਭਿੜਾਂਗੇ, ਲੜਾਂਗੇ, ਸਾਰਾ ਕੁਝ ਕਰਾਂਗੇ ਸੈਂਟਰ ਨਾਲ, ਪਰ ਐ ਨਾ ਕਰ ਲਈਏ ਵੀ ਆਪਾਂ ਜੇ ਸਿਹਤ ਦਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਬਿਨਾਂ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ। ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਠੀਕ ਹੈ ਜੀ, ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਮੂਹਰੇ ਇੰਜਣ ਹੀ ਨਾ ਤਗੜਾ ਰਿਹਾ। ਸਿਰਫ ਔਰ ਸਿਰਫ ਬੇਨਤੀ ਇੰਨੀ ਹੈ, ਬਾਕੀ ਸਾਰਾ ਤੁਸੀਂ ਆਪਦਾ ਕੰਟੀਨਿਊ ਕਰੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ, ਤਾਂ ਕਿ ਸਿਹਤ ਦੇ ਅੰਦਰਲੇ, ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ, ਉਨੀ ਕੁ ਬੇਨਤੀ ਲੈ ਕੇ ਆਇਆ ਤੁਹਾਡੇ ਕੋਲ।
ਮਿਹਰਬਾਨੀ ਜੀ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।